ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਜੀ ਹਰ ਤਰ੍ਹਾਂ ਦੇ ਦਰਦਾਂ ਤੋਂ ਰਾਹਤ ਪਾਉਣ ਲਈ ਦੇਸੀ ਜੜੀ ਬੂਟੀਆਂ ਤੋਂ ਤਿਆਰ ਕੀਤਾ ਸ਼ੁੱਧ ਆਯੁਰਵੈਦਿਕ ਤੇਲ। ਗੋਡੇ, ਮੋਢੇ, ਪਿੱਠ ਤੇ ਸਰਵਾਈਕਲ ਦੇ ਦਰਦਾਂ ਲਈ ਰੇਟ ਹੈ 600 ਰੁਪਏ। ਗਰੀਬ ਪਰਿਵਾਰ ਦੇ ਲਈ ਫ੍ਰੀ ਸੇਵਾ ਜੀ। 9781716082, 9814406301, ਇਹਨਾਂ ਨੰਬਰਾਂ ਤੇ ਸੰਪਰਕ ਕਰੋ ਤੇ ਹੋਮ ਡਿਲੀਵਰੀ ਦਾ ਖਾਸ ਪ੍ਰਬੰਧ ਹੈ ਜੀ। ਤੁਸੀਂ ਘਰ ਬੈਠੇ ਵੀ ਇਹਨਾਂ ਵੀਰਾਂ ਤੋਂ ਤੇਲ ਹੈ ਜਿਹੜਾ ਮੰਗਵਾ ਸਕਦੇ ਹੋ। Swaraj 960 tractor ਵਿਕਾਊ ਹੈ ਜੀ, 2018 ਮਾਡਲ, ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। 5,60,000 ਰੁਪਏ ਡਿਮਾਂਡ ਰੱਖੀ ਗਈ ਹੈ। ਏਰੀਆ ਤਰਨਤਾਰਨ ਹੈ ਜੀ, 2018 ਮਾਡਲ। 9855730970, 9855730970, ਇਸ ਨੰਬਰ ਤੇ ਫੋਨ ਕਰਕੇ Swaraj 960 tractor 2018 ਮਾਡਲ 5,60,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਡਬਲ ਟਾਇਰਾ ਟਰਾਲਾ ਵਿਕਾਊ ਹੈ ਜੀ, 2023 ਮਾਡਲ, 2,10,000 ਰੁਪਏ ਰੇਟ ਰੱਖੇ ਗਏ ਜੀ। ਸਾਫ਼ ਕੰਡੀਸ਼ਨ ਦਾ ਤੇ ਨਵੀਂ ਕੰਡੀਸ਼ਨ, ਏਰੀਆ ਪਿੰਡ ਰਾਮੇਆਣਾ। 2023 ਮਾਡਲ ਹੈ ਜੀ, 2,10,000 ਰੇਟ ਮੰਗਿਆ, ਏਰੀਆ ਪਿੰਡ ਰਾਮੇਆਣਾ। 92298406, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡਬਲ ਟਾਇਰਾ ਟਰਾਲਾ 2023 ਮਾਡਲ 2,10,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਹਨ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਨਵੀਂ ਵੀਡੀਓ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਵੀ ਜ਼ਰੂਰ ਲਿਖਿਓ ਜੇਕਰ ਵੀਡੀਓ ਪਸੰਦ ਆਏ। khargosh ਵਿਕਾਊ ਨੇ, ਰੇਟ ਹੈ ਜੀ 300 ਰੁਪਏ ਪਰ ਪੀਸ, ਏਰੀਆ ਮਾਛੀਵਾੜਾ ਸਾਹਿਬ। 62391 39647, 62391 39647, ਇਸ ਨੰਬਰ ਤੇ ਫੋਨ ਕਰਕੇ khargosh ਹੈ ਜਿਹੜੇ ਤੁਸੀਂ 300 ਰੁਪਏ ਪਰ ਪੀਸ ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ WhatsApp ਕਰ ਸਕਦੇ ਹੋ। ਉਸ ਤੋਂ ਬਾਅਦ tractor Mela channel YouTube, Facebook page ਖੇਤੀ ਖਬਰ ਤੇ ਤੁਹਾਡੀ ਐਡ ਲਾਈ ਜਾਊਗੀ। ਇੱਕ ਵਾਰੀ ਐਡ ਲਾਉਣ ਤੋਂ ਬਾਅਦ ਦੁਬਾਰਾ ਡਿਲੀਟ ਨਹੀਂ ਕੀਤੀ ਜਾਊਗੀ ਜੀ। ਕਰੋਲਾ ਗੱਡੀ ਵਿਕਾਊ ਹੈ ਜੀ। ਗੱਡੀ 2006 ਮਾਡਲ ਹੈ, ਫਾਜ਼ਿਲਕਾ ਨੰਬਰ ਹੈ ਜੀ, 27 ਤੱਕ ਪਾਸਿੰਗ, ਟਾਇਰ ਚਾਰੇ ਨਵੇਂ ਨੇ, ਚਾਰੇ ਟਾਇਰ ਗੱਡੀ ਦੇ ਨਵੇਂ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਚਾਹਵਾਨ ਵੀਰ ਹੀ ਸੰਪਰਕ ਕਰਨ। 1.25 ਡਿਮਾਂਡ ਹੈ ਜੀ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕੋਈ ਐਕਸੀਡੈਂਟ ਨਹੀਂ ਹੈਗਾ ਜੀ, ਕਾਗਜ਼ ਵਗੈਰਾ ਵੀ ਪੂਰੇ ਨੇਗੇ। 1,25,000 ਰੁਪਏ ਡਿਮਾਂਡ ਰੱਖੀ ਗਈ ਹੈ ਗੱਡੀ ਦੀ। 9872636005, ਇਸ ਨੰਬਰ ਤੇ ਫੋਨ ਕਰਕੇ ਕਰੋਲਾ ਗੱਡੀ 2006 ਮਾਡਲ 1,25,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ।
Gypsy ਵਿਕਾਊ ਹੈ ਜੀ, 2004 ਮਾਡਲ, ਟੋਯੋਟਾ 2C engine. ਬਾਕੀ ਮਾਣ ਤਾਣ ਤਾਂ ਮੌਕੇ ਤੇ ਕਰ ਦੇਣਗੇ। 1,70,000 ਰੁਪਏ ਰੇਟ ਰੱਖਿਆ ਗਿਆ ਜੀ। Area Samana, Patiala. Toyota 2C engine, 2004 model ਗੱਡੀ ਹੈ ਜੀ, ਮਾਣ ਤਾਣ ਮੌਕੇ ਤੇ ਕਰ ਦੇਣਗੇ। ਏਰੀਆ ਸਮਾਣਾ, ਪਟਿਆਲਾ, 1,70,000 ਰੁਪਏ ਰੇਟ ਰੱਖਿਆ ਗਿਆ। 62841 80356, 62841 80356, ਇਸ ਨੰਬਰ ਤੇ ਫੋਨ ਕਰਕੇ ਤੁਸੀਂ Gypsy ਗੱਡੀ ਜਿਹੜੀ 2004 ਮਾਡਲ 1,70,000 ਦੇ ਵਿੱਚ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, ਲਾਸਟ ਮਾਡਲ 2020 ਹੈ ਜੀ, ਏਰੀਆ ਬਠਿੰਡਾ, 9300 ਕਿਲੋਮੀਟਰ ਚੱਲਿਆ ਜੀ, ਰੇਟ 1,75,000, ਸਾਰਾ ਓਰੀਜਨਲ ਹੈ, ਸਾਰਾ ਓਰੀਜਨਲ ਹੈ ਜੀ। 2020 ਮਾਡਲ ਲਾਸਟ ਹੈ ਜੀ, 1,75,000 ਰੁਪਏ ਰੇਟ ਰੱਖਿਆ ਗਿਆ। 88473 48349, ਇਸ ਨੰਬਰ ਤੇ ਫੋਨ ਕਰਕੇ ਜਿਹੜਾ ਬੁਲਟ 2020 ਮਾਡਲ ਲਾਸਟ ਹੈ, 1,75,000 ਚ ਖਰੀਦ ਸਕਦੇ ਹੋ। ਬਠਿੰਡੇ ਏਰੀਆ ਦੇ ਵਿੱਚ ਖੜਾ ਜੀ, ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਇਸ ਨੰਬਰ ਤੇ ਕਾਲ ਕਰਕੇ ਡੀਲ ਕਰ ਸਕਦੇ ਹੋ ਜੀ। ਟਾਟਾ ਜਿਪ ਗੱਡੀ ਵਿਕਾਊ ਆ, 2015 ਮਾਡਲ ਹੈ ਜੀ, 90,000 ਰੁਪਏ ਡਿਮਾਂਡ ਰੱਖੀ ਗਈ ਹੈ। ਬਾਕੀ ਵੀਰਾਂ ਦਾ ਕਹਿਣਾ ਕਿ ਮੌਕੇ ਤੇ ਘੱਟ ਵੱਧ ਕਰ ਲੈਣਗੇ। ਏਰੀਆ ਜੀ ਪਿੰਡ ਲੋਧਵਾਲ, ਲੁਧਿਆਣਾ। ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੋਈ ਹੈ ਜੀ, ਅੰਦਰੋਂ ਬਾਹਰੋਂ ਸਾਰੀ ਕੰਡੀਸ਼ਨ ਦਿਖਾਈ ਹੈ। ਤੇ ਤੁਸੀਂ ਵੀ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਵੇਚਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਜੀ। 90,000 ਰੁਪਏ ਡਿਮਾਂਡ ਰੱਖੀ ਗਈ ਹੈ, 15 ਮਾਡਲ ਹੈ ਜੀ, ਏਰੀਆ ਪਿੰਡ ਲੋਧਵਾਲ, ਲੁਧਿਆਣਾ। ਟਾਟਾ ਜਿਪ ਗੱਡੀ ਵਿਕਾਊ ਹੈ ਜੀ। 9855726308 ਇਹ ਵੀਰ ਦਾ ਨੰਬਰ ਹੈ ਜੀ। ਇਸ ਨੰਬਰ ਤੇ ਫੋਨ ਕਰਕੇ ਟਾਟਾ ਜਿਪ ਗੱਡੀ 2015 ਮਾਡਲ 90,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। 214 ਗਜ਼ ਜਗ੍ਹਾ ਵਿਕਾਊ ਆ, 7 ਕਮਰੇ ਬਣੇ ਨੇ। ਬਾਕੀ ਵੀਰ ਨੇ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਦੋ ਵਾਸ਼ਰੂਮ, ਦੋ ਟਾਇਲਟਸ, ਸਾਈਜ਼ ਹੈਗਾ 46 ਬਾਏ 42, ਰੈਂਟ ਤੇ ਲਾਏ ਹੋਏ ਨੇ ਜੀ ਸਾਰੇ ਕਮਰੇ। 2000 ਕਮਰੇ ਦਾ ਰੈਂਟ ਆ ਰਿਹਾ ਹਰ ਮਹੀਨੇ ਦਾ। ਏਰੀਆ ਵੇਰਕਾ, ਅੰਮ੍ਰਿਤਸਰ। ਬਿਜਲੀ, ਪਾਣੀ, ਸੀਵਰੇਜ ਸਾਰੀਆਂ ਸੁਵਿਧਾਵਾਂ ਨੇ ਜੀ। 16 ਲੱਖ ਰੁਪਏ ਡਿਮਾਂਡ ਰੱਖੀ ਗਈ ਹੈ, ਲਾਲ ਲਖੀਰ ਦੇ ਅੰਦਰ ਹੈ ਜੀ। 94563 66 ਪੂਰਾ 100, 94563 66 ਪੂਰਾ 100, ਇਸ ਨੰਬਰ ਤੇ ਫੋਨ ਕਰਕੇ ਤੁਸੀਂ 214 ਗਜ਼ ਦੇ ਵਿੱਚ ਬਣੇ ਕਮਰੇ ਆ ਜਿਹੜੇ ਤੁਸੀਂ ਸਾਰੀ ਜਗ੍ਹਾ 16 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਤੁਸੀਂ WhatsApp ਤੇ, Facebook ਗਰੁੱਪਾਂ ਦੇ ਵਿੱਚ, ਇੰਸਟਾ ਤੇ, ਜਿੱਥੇ ਮਰਜ਼ੀ ਤੁਹਾਡਾ ਦਿਲ ਕਰੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਭੈਣਾਂ ਦੀ ਮਦਦ ਹੋ ਸਕਦੀ ਹੈ।
32 ਕਨਾਲਾਂ ਜ਼ਮੀਨ ਵਿਕਾਊ ਹੈ ਜੀ, 150 ਫੁੱਟ 18 ਫੁੱਟ ਰੋਡ ਦਾ ਫਰੰਟ ਹੈ ਜੀ, ਏਰੀਆ ਪੁੱਚੋ ਚੱਕ ਵਕਤੂ ਰੋਡ। ਰੇਟ ਹੈ ਜੀ 10 ਲੱਖ ਕਨਾਲ ਦਾ, 10 ਲੱਖ ਰੁਪਏ ਕਨਾਲ ਦਾ ਰੇਟ ਰੱਖਿਆ ਗਿਆ। 32 ਕਨਾਲਾਂ ਜ਼ਮੀਨ ਵਿਕਾਊ ਹੈ ਜੀ। 9417025139, 9417025139, ਇਸ ਨੰਬਰ ਤੇ ਖਰੀਦ ਸਕਦੇ ਹੋ ਜ਼ਮੀਨ। ਪਲਾਟਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਫੋਨ ਟੇਢਾ ਕਰਕੇ ਬਣਾ ਕੇ ਭੇਜਣੀ ਜ਼ਰੂਰੀ ਹੈ ਜੀ। ਸੋ ਵੀਰਾਂ ਨੂੰ ਬੇਨਤੀ ਹੈ, ਵੀਡੀਓ ਬਣਾ ਕੇ ਜ਼ਰੂਰ ਭੇਜਿਆ ਕਰੋ ਜੀ, ਤਾਂ ਕਿ ਜਲਦੀ ਸੇਲ ਹੋ ਸਕੇ। ਇੱਕ ਹੋਰ ਤੁਹਾਡੇ ਲਈ ਬਹੁਤ ਵਧੀਆ ਜ਼ਮੀਨ ਲੈ ਕੇ ਆਏ ਹਾਂ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 70 ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਧੀਆ ਇੱਕ ਟੱਕ ਹੈ, ਵਿੱਚ ਮੋਟਰਾਂ, ਠੰਡਾ ਮਿੱਠਾ ਪਾਣੀ, ਏਰੀਆ ਕਰਨਾਲ, ਲਹਿਦਾ ਖਾਤਾ ਹੈ ਜੀ, ਟੌਪ ਦਾ ਵਾਹਣ ਹੈ, 75 ਲੱਖ ਰੁਪਏ ਡਿਮਾਂਡ ਹੈ ਜੀ ਕਿੱਲੇ ਦੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਹ ਨੰਬਰ ਤੇ ਕਾਲ ਕਰ ਸਕਦੇ ਹੋ, ਜ਼ਮੀਨ ਹੈ ਜਿਹੜੀ ਖਰੀਦ ਸਕਦੇ ਹੋ। 86840 92203, 86840 92203, ਇਸ ਨੰਬਰ ਤੇ ਫੋਨ ਕਰਕੇ ਤੁਸੀਂ 70 ਕਿੱਲੇ ਜ਼ਮੀਨ 75 ਲੱਖ ਰੁਪਏ ਨੂੰ ਕਿੱਲਾ ਜਿਹੜਾ ਤੁਸੀਂ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਇੱਦਾਂ ਸਪੋਰਟ ਕਰੋਗੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਜਿਹੜਾ ਵੀਡੀਓ ਦੇ ਵਿੱਚ ਥੱਲੇ ਨੰਬਰ ਚੱਲ ਰਿਹਾ 9877988446, ਇਹ ਸਾਡਾ WhatsApp number add ਕਰਵਾਉਣ ਦੇ ਲਈ ਹੈ। ਤੁਸੀਂ ਵੀਡੀਓ ਨੂੰ ਰੋਕਿਆ ਕਰੋ ਜੀ, ਜਿੱਥੇ ਜਿਹੜੀ ਵੀ ਚੀਜ਼ ਦੇਖੀ ਹੁੰਦੀ ਉੱਥੇ ਰੋਕ ਕੇ ਉਹਦਾ ਸਕਰੀਨਸ਼ਾਟ ਲਿਆ ਕਰੋ, ਉਹਦੇ ਵਿੱਚ ਤਾਂਹ ਵਾਲੀ ਸਾਈਡ ਮਾਲਕਾਂ ਦੇ ਨੰਬਰ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਉਸ ਤੇ ਗੱਲ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ। ਇਸ ਤਰ੍ਹਾਂ ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।